ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਹਾਂਜੀ, ਕੁੰਡੇ ਆਪਾਂ ਨੇ ਪਾ ਲਏ ਨੇ, 6-6 ਕੁੰਡਿਆਂ ਦੇ ਇਹ ਵਾਲਾ ਡਿਜ਼ਾਈਨ ਆ, ਠੀਕ ਆ ਜੀ। 6-6 ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਇਹ ਵਾਲੇ ਕੁੰਡੇ ਪਾ ਲਏ ਨੇ। ਤੇ ਆਪਣੀ ਹੈਗੀ ਹੈ ਜੀ ਇਹ ਪਹਿਲੀ ਸਿਲਾਈ ਸਿੱਧੀ ਸਾਈਡ, ਆਪਾਂ ਨੇ ਸਾਰੀ ਸਿਲਾਈ ਇੱਕ ਸਿੱਧੀ ਸਿੱਧੀ ਬਣਾ ਲੈਣੀ ਆ, ਠੀਕ ਹੈ ਜੀ। ਧਾਗਾ ਮਗਲੀ ਸਾਈਡ ਰੱਖ ਕੇ ਸਾਰੀ ਸਿਲਾਈ ਆਪਾਂ ਨੇ ਪਹਿਲੀ ਸਿਲਾਈ ਹੈ ਜਿਹੜੀ ਆਪਣੀ ਸਿੱਧੀ ਸਿੱਧੀ ਬਣਾ ਲੈਣੀ ਹੈ। ਸਾਰੇ ਕੁੰਡੇ ਆਪਾਂ ਜੀ ਸਿੱਧੇ ਸਿੱਧੇ ਬਣਾਵਾਂਗੇ। ਇਹ ਵਾਲਾ ਜਿਹੜਾ ਡਿਜ਼ਾਈਨ ਆ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਜੀ। ਕੋਈ ਵੀ ਇਹ 'ਚ ਜਾਲੀ ਨਹੀਂ ਪਾਣੀ, ਕੋਈ ਵੀ ਕੁੰਡਾ ਆਪਣਾ ਜਿਹੜਾ ਘਟਦਾ ਵੱਧਦਾ ਨਹੀਂ, ਸਿਰਫ ਸਿੱਧੇ ਕੁੰਡਿਆਂ ਦਾ ਤੇ ਪੁੱਠੇ ਕੁੰਡਿਆਂ ਦਾ ਹੀ ਇਹ ਵਾਲਾ ਡਿਜ਼ਾਈਨ ਆ, ਪਰ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਹਾਂਜੀ, ਇੱਕ ਸਿਲਾਈ ਆਪਾਂ ਨੇ ਸਿੱਧੀ ਸਿੱਧੀ ਪਾ ਕੇ ਕੰਪਲੀਟ ਕਰ ਲਈ ਆ। ਆਪਾਂ ਆ ਗਏ ਹਾਂ ਪੁੱਠੀ ਸਾਈਡ, ਆਪਣੀ ਆ ਗਈ ਹੈ ਜੀ ਦੂਜੀ ਸਿਲਾਈ। ਦੂਜੀ ਸਿਲਾਈ ਦੇ ਆਪਾਂ ਸਾਰੇ ਕੁੰਡੇ ਪੁੱਠੇ ਪੁੱਠੇ ਬਣਾ ਲੈਣੇ ਨੇ, ਧਾਗਾ ਆਪਣੀ ਸਾਈਡ ਰੱਖ ਕੇ। ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬਣੂਗੀ ਜੀ। ਹਾਂਜੀ, ਦੋ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਆਪਾਂ ਆ ਗਏ ਹਾਂ ਸਿੱਧੀ ਸਾਈਡ ਤੀਜੀ ਸਿਲਾਈ। ਇਹ ਵੀ ਸਿਲਾਈ ਸਾਰੀ ਆਪਣੀ ਪਹਿਲੀ ਸਿਲਾਈ ਵਾਂਗੂ ਸਿੱਧੀ ਹੀ ਬਣੂਗੀ। ਸਾਰੇ ਕੁੰਡੇ ਆਪਾਂ ਨੇ ਸਿੱਧੇ ਸਿੱਧੇ ਬਣਾਉਣੇ ਨੇ, ਠੀਕ ਹੈ ਜੀ। ਇਹ ਤੀਜੀ ਸਿਲਾਈ ਹੈ ਆਪਣੀ ਸਿੱਧੀ ਸਾਈਡ, ਆਪਾਂ ਨੇ ਸਾਰੇ ਕੁੰਡੇ ਸਿੱਧੇ ਸਿੱਧੇ ਬਣਾ ਕੇ ਇਹਨੂੰ ਕੰਪਲੀਟ ਕਰ ਲੈਂਦੇ ਹਾਂ ਇਹ ਵਾਲੀ ਸਿਲਾਈ ਨੂੰ। ਤਿੰਨ ਸਿਲਾਈਆਂ ਆਪਾਂ ਨੇ ਕੰਪਲੀਟ ਕਰ ਲਈਆਂ। ਆਪਣੀ ਆ ਗਈ ਜੀ ਪੁੱਠੀ ਸਾਈਡ ਚੌਥੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ, ਧਾਗਾ ਆਪਣੀ ਸਾਈਡ ਰੱਖ ਕੇ। ਜਿਵੇਂ ਆਪਾਂ ਨੇ ਦੂਜੀ ਸਿਲਾਈ ਬਣਾਈ ਸੀ ਸੇਮ ਆਪਾਂ ਉੱਦਾਂ ਹੀ ਸਾਰੀ ਸਿਲਾਈ ਇਹ ਪੁੱਠੀ ਪੁੱਠੀ ਬਣਾਉਣੀ ਆ। ਇਹ ਸਾਰੀ ਸਿਲਾਈ ਆਪਾਂ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ।
ਹਾਂਜੀ, ਚਾਰ ਸਲਾਈਆਂ ਆਪਾਂ ਨੇ ਪਾ ਲਈਆਂ, ਦੋ ਸਲਾਈਆਂ ਆਪਾਂ ਨੇ ਸਿੱਧੀਆਂ ਤੇ ਦੋ ਸਲਾਈਆਂ ਆਪਾਂ ਨੇ ਪੁੱਠੀਆਂ, ਠੀਕ ਹੈ ਜੀ। ਚਾਰ ਸਲਾਈਆਂ ਇਹ ਡਿਜ਼ਾਈਨ ਵਿੱਚ ਇੱਦਾਂ ਹੀ ਪੈਣੀਆਂ ਨੇ, ਦੋ ਸਿੱਧੀ ਸਾਈਡ ਤੋਂ, ਦੋ ਪੁੱਠੀ ਸਾਈਡ ਤੋਂ। ਜਿਹੜੀਆਂ ਆਪਣੀਆਂ ਮਗਰਲੀਆਂ ਸਲਾਈਆਂ ਨੇ, ਉਹ ਸਾਰੀਆਂ ਆਪਣੀਆਂ ਪੁੱਠੀਆਂ ਪੁੱਠੀਆਂ ਪੈਣੀਆਂ ਨੇ ਜੀ। ਹੁਣ ਆਪਾਂ ਨੇ ਕੀ ਕਰਨਾ? ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਦੋ ਕੁੰਡੇ ਇਹਨੂੰ ਛੱਡ ਕੇ ਦੋ ਕੁੰਡੇ ਸਿੱਧੇ ਬੁਣਾਂਗੇ, ਚਾਰ ਕੁੰਡੇ ਆਪਾਂ ਪੁੱਠੇ ਬੁਣਾਂਗੇ, ਠੀਕ ਹੈ ਜੀ। 1, 2, 3, 4। ਚਾਰ ਕੁੰਡੇ ਆਪਾਂ ਨੇ ਪੁੱਠੇ ਪਾ ਲਏ ਤੇ ਦੋ ਕੁੰਡੇ ਆਪਾਂ ਸਿੱਧੇ ਪਾਵਾਂਗੇ, ਠੀਕ ਹੈ ਜੀ। ਇਹ ਕੁੰਡੇ ਨੂੰ ਛੱਡ ਕੇ ਆਪਾਂ ਨੇ ਆਹ 6 ਕੁੰਡੇ ਰਿਪੀਟ ਕਰਨੇ ਨੇ। ਚਾਰ ਕੁੰਡੇ ਆਪਣੇ ਪੁੱਠੇ, ਦੋ ਕੁੰਡੇ ਆਪਣੇ ਸਿੱਧੇ, ਠੀਕ ਹੈ ਜੀ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ ਤੇ ਦੋ ਕੁੰਡੇ ਆਪਣੇ ਸਿੱਧੇ ਹੋ ਜਾਣਗੇ, ਠੀਕ ਹੈ ਜੀ। ਫਿਰ ਧਾਗਾ ਆਪਣੀ ਸਾਈਡ, ਫਿਰ ਚਾਰ ਕੁੰਡੇ ਆਪਣੇ ਪੁੱਠੇ। ਬਹੁਤ ਹੀ ਸੌਖਾ ਡਿਜ਼ਾਈਨ ਹੈ ਇਹ ਵਾਲਾ। ਦੋ ਕੁੰਡੇ ਆਪਣੇ ਸਿੱਧੇ ਹੋ ਗਏ ਜੀ, ਧਾਗਾ ਆਪਣੀ ਸਾਈਡ ਲਿਆਂਦਾ ਤੇ ਚਾਰ ਕੁੰਡੇ ਆਪਣੇ ਪੁੱਠੇ ਹੋ ਜਾਣਗੇ। ਇਹ ਆਪਣੀ ਪੰਜਵੀਂ ਸਿਲਾਈ ਹੈ ਜੀ ਡਿਜ਼ਾਈਨ ਦੀ। ਪੰਜਵੀਂ ਸਿਲਾਈ 'ਚ ਆਪਾਂ ਨੇ 6 ਕੁੰਡੇ ਵਾਲੇ ਰਿਪੀਟ ਕਰਨੇ ਨੇ, ਚਾਰ ਕੁੰਡੇ ਆਪਣੇ ਪੁੱਠੇ ਤੇ ਚਾਰ ਕੁੰਡੇ ਆਪਣੇ ਸਿੱਧੇ, ਠੀਕ ਹੈ ਜੀ। ਦੋ ਕੁੰਡੇ ਆਪਣੇ ਐਕਸਟਰਾ ਨੇ, ਇੱਕ ਇੱਧਰ ਤੇ ਇੱਕ ਇੱਧਰ। ਹੁਣ ਜਿਹੜੀ ਮਗਰਲੀ ਸਿਲਾਈ ਆਪਣੀ, ਉਹ ਸਾਰੀ ਆਪਣੀ ਪੁੱਠੀ ਪੁੱਠੀ ਪੈ ਜਾਣੀ ਆ। ਛੇਵੀਂ ਸਿਲਾਈ ਆਪਣੀ ਪੁੱਠੀ ਸਾਈਡ, ਠੀਕ ਆ ਜੀ। ਇਹ ਸਾਰੇ ਕੁੰਡੇ ਆਪਾਂ ਨੇ ਆਪਣੇ ਕੰਨੀ ਧਾਗਾ ਰੱਖ ਕੇ ਸਾਰੇ ਕੁੰਡੇ ਪੁੱਠੇ ਪੁੱਠੇ ਬਣਾ ਲੈਣੇ ਨੇ ਇੱਦਾਂ, ਠੀਕ ਹੈ ਜੀ। ਛੇਵੀਂ ਸਿਲਾਈ ਆ ਜਿਹੜੀ ਆਪਾਂ ਸਾਰੀ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, 6 ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਸੱਤਵੀਂ ਸਿਲਾਈ। ਸੱਤਵੀਂ ਸਿਲਾਈ ਸੇਮ ਆਪਾਂ ਜਿਵੇਂ ਇਹ ਵਾਲੀ ਸਿਲਾਈ ਪੰਜਵੀਂ ਪਾਈ ਆ, ਉਵੇਂ ਹੀ ਪਾਣੀ ਆ, ਠੀਕ ਆ ਜੀ। ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾ ਲੈਣਾ, ਧਾਗਾ ਆਪਣੀ ਸਾਈਡ ਲਿਆਉਣਾ ਤੇ ਚਾਰ ਕੁੰਡੇ ਆਪਾਂ ਨੇ ਪੁੱਠੇ ਬਣਾ ਲੈਣੇ ਨੇ। ਸੱਤਵੀਂ ਸਿਲਾਈ ਆਪਣੀ ਸੇਮ ਇੱਦਾਂ ਹੀ ਆਣੀ ਆ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ, ਠੀਕ ਹੈ ਜੀ। ਫਿਰ ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਫਿਰ ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ ਜੀ। ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਫਿਰ ਧਾਗਾ ਆਪਣੀ ਸਾਈਡ ਲਿਆਂਦਾ, ਚਾਰ ਕੁੰਡੇ ਆਪਣੇ ਪੁੱਠੇ ਹੋ ਗਏ। ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ, ਇਹ ਵਾਲਾ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ, ਠੀਕ ਹੈ ਜੀ। ਸੱਤ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਬਿਲਕੁਲ ਸੌਖਾ ਡਿਜ਼ਾਈਨ ਹੈ ਇਹ ਵਾਲਾ। ਤੇ ਮਗਰਲੀ ਸਿਲਾਈ ਆਪਣੀ ਅੱਠਵੀਂ, ਇਹ ਸਾਰੀ ਆਪਣੇ ਪੁੱਠੇ ਪੁੱਠੇ ਕੁੰਡੇ ਬਣਨੇ ਨੇ। ਧਾਗਾ ਆਪਣੀ ਸਾਈਡ ਲਾ ਕੇ ਸਾਰੀ ਸਿਲਾਈ ਆਪਣੀ ਇੱਦਾਂ ਪੁੱਠੀ ਪੁੱਠੀ ਬਣਾਉਣੀ ਆ ਇਵੇਂ, ਠੀਕ ਹੈ ਜੀ। ਇਹ ਸਿਲਾਈ ਆਪਾਂ ਕੰਪਲੀਟ ਕਰ ਲੈਂਦੇ ਹਾਂ।
ਹਾਂਜੀ, 8 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਨੇ। ਹੁਣ ਆਪਾਂ ਸਿੱਧੀ ਸਾਈਡ ਆ, ਇਹ ਸਾਰੀ ਸਿਲਾਈ ਆਪਣੀ ਸਿੱਧੀ ਸਿੱਧੀ ਪੈਣੀ ਆ। ਜਿਵੇਂ ਆਪਾਂ ਨੇ ਇਹ ਵਾਲੀਆਂ ਸਿਲਾਈਆਂ ਸਾਰਿਆਂ ਤੋਂ ਪਹਿਲਾਂ ਸਟਾਰਟਿੰਗ 'ਚ ਪਾਈਆਂ ਸੀ ਨਾ, ਦੋ ਸਿਲਾਈਆਂ ਸਿੱਧੀਆਂ, ਦੋ ਪੁੱਠੀਆਂ, ਇਹ ਸਿਲਾਈਆਂ ਉੱਦਾਂ ਹੀ ਪੈਣੀਆਂ, ਠੀਕ ਹੈ ਜੀ। ਇੱਕ ਸਿਲਾਈ ਆਪਣੀ ਇਹ ਹੋ ਜੂਗੀ ਸਿੱਧੀ ਸਿੱਧੀ। ਹਾਂਜੀ, 8 ਨੌਵੀਂ ਸਿਲਾਈ ਵੀ ਆਪਣੀ ਪੈ ਗਈ। 10ਵੀਂ ਸਿਲਾਈ ਆਪਾਂ ਨੇ ਸਾਰੇ ਕੁੰਡੇ ਪੁੱਠੇ ਪੁੱਠੇ ਪਾਣੇ ਨੇ। ਇਹ ਸਾਰੀ ਸਿਲਾਈ ਆਪਾਂ ਪੁੱਠੀ ਪੁੱਠੀ ਬਣਾ ਲੈਂਦੇ ਹਾਂ, ਧਾਗਾ ਆਪਣੀ ਸਾਈਡ ਰੱਖ ਕੇ। ਹਾਂਜੀ, 10 ਸਿਲਾਈਆਂ ਆਪਾਂ ਨੇ ਪਾ ਲਈਆਂ। 11ਵੀਂ ਸਿਲਾਈ ਆਪਾਂ ਨੇ ਫੇਰ ਸਿੱਧੀ ਸਿੱਧੀ ਹੀ ਪਾਣੀ ਹੈ। 11ਵੀਂ ਸਿਲਾਈ ਆਪਣੀ ਸਿੱਧੀ ਆ ਜਾਣੀ ਹੈ ਜੀ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। 11 ਸਿਲਾਈਆਂ ਆਪਣੀ ਕੰਪਲੀਟ ਕਰ ਲਈਆਂ। ਆਪਾਂ ਆ ਗਏ ਪੁੱਠੀ ਸਾਈਡ। ਇਹ ਸਿਲਾਈ ਆਪਣੀ ਸਾਰੀ ਪੁੱਠੀ ਬਣਾਉਣੀ ਹੈ। 12ਵੀਂ ਸਿਲਾਈ ਆਪਣੀ, ਇਹ ਸਾਰੀ ਸਿਲਾਈ ਆਪਾਂ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, 12 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਨੇ ਸਿੱਧੀ ਸਾਈਡ ਪਾਉਣੀ ਹੈ 13ਵੀਂ ਸਿਲਾਈ। ਇੱਕ ਕੁੰਡਾ ਆਪਾਂ ਨੇ ਸਿੱਧਾ ਹੀ ਪਾ ਲੈਣਾ, ਠੀਕ ਆ ਜੀ। ਜਿਹੜੇ ਆਪਣੇ ਆਹ ਦੋ ਕੁੰਡੇ ਸਿੱਧੇ ਜਾਂਦੇ ਆ, ਇਹ ਆਪਾਂ ਹੁਣ ਪੁੱਠੇ ਕੁੰਡੇ ਕਰ ਦੇਣੇ, ਠੀਕ ਹੈ ਜੀ। ਇੱਕ ਇੱਧਰੋਂ ਕੁੰਡਾ ਕਰਾਂਗੇ ਆਪਾਂ ਪੁੱਠਾ ਅਤੇ ਇੱਕ ਇੱਧਰੋਂ ਲੈ ਲਾਂਗੇ। ਆਹ ਦੋ ਕੁੰਡੇ ਆਪਾਂ ਸਿੱਧੇ ਪਾ ਲਾਂਗੇ। ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾ ਲੈਣਾ, ਠੀਕ ਹੈ ਜੀ। ਧਾਗਾ ਆਪਣੀ ਸਾਈਡ ਲਿਆ ਕੇ ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ, ਫਿਰ ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਦੋ ਕੁੰਡੇ ਆਪਾਂ ਨੇ ਸਿੱਧੇ ਬਣਾ ਲੈਣੇ। ਧਾਗਾ ਆਪਣੀ ਸਾਈਡ। ਹੁਣ ਆਪਾਂ ਚਾਰ ਕੁੰਡੇ ਪੁੱਠੇ ਪਾਵਾਂਗੇ ਇਹ, ਠੀਕ ਹੈ ਜੀ। ਜਿਹੜੇ ਆ ਦੋ ਕੁੰਡੇ ਆਪਣੇ ਸਿੱਧੇ ਜਾਂਦੇ ਸੀ, ਇਹ ਵੀ ਆਪਾਂ ਨੇ ਪੁੱਠੇ ਬਣਾ ਲਏ। ਹੁਣ ਜਿਹੜੇ ਆ ਪੁੱਠੇ ਚਾਰ ਕੁੰਡੇ ਸੀ, ਇਹਨਾਂ ਦੇ ਆਪਾਂ ਇੱਕ ਇੱਕ ਕੁੰਡਾ ਛੱਡ ਕੇ ਵਿਚਾਲਲੇ ਦੋ ਕੁੰਡਿਆਂ 'ਤੇ ਸਿੱਧਾ ਕੁੰਡਾ ਕਰ ਦੇਣਾ, ਠੀਕ ਹੈ ਜੀ। ਇਹ ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਆ। ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ, ਤੇ ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ। ਹਾਂਜੀ, ਇਹ ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ, ਧਾਗਾ ਆਪਣੀ ਸਾਈਡ।
ਆਹ ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਠੀਕ ਹੈ ਜੀ। ਮਗਰਲੀ ਸਿਲਾਈ ਆਪਣੀ ਉਹ ਸਾਰੀ ਪੁੱਠੀ ਪੁੱਠੀ ਪੈਣੀ ਆ। ਆਪਣੇ ਕੰਨੀ ਧਾਗਾ ਰੱਖ ਕੇ ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਪੈਣੀ ਆ। ਇਹ ਡਿਜ਼ਾਈਨ ਦੀਆਂ ਜਿੰਨੀਆਂ ਵੀ ਸਿਲਾਈਆਂ ਨੇ ਆਪਣੀਆਂ ਸਾਰੀਆਂ ਪੁੱਠੀਆਂ ਪੁੱਠੀਆਂ ਪੈਣੀਆਂ ਨੇ ਜੀ। ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ। ਇਹ ਸਿਲਾਈ ਆਪਾਂ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਆਹ ਵਾਲੀ ਸਿਲਾਈ ਸੇਮ ਆਪਾਂ ਜਿਵੇਂ ਪਹਿਲਾਂ ਸਿਲਾਈ ਪਾ ਕੇ ਗਏ ਹਾਂ ਸਿੱਧੀ ਉਵੇਂ ਪਊਗੀ, ਠੀਕ ਆ ਜੀ। ਦੋ ਕੁੰਡੇ ਆਪਣੇ ਸਿੱਧੇ ਆਪਣੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ। ਇਹ ਦੋ ਸਿਲਾਈਆਂ ਸੇਮ ਪੈ ਜਾਂਦੀਆਂ ਨੇ, ਠੀਕ ਆ ਜੀ। ਇੱਦਾਂ ਹੀ ਦੋ ਕੁੰਡੇ ਸਿੱਧੇ ਤੇ ਚਾਰ ਕੁੰਡੇ ਪੁੱਠੇ ਪਾ ਕੇ ਚਾਰ ਸਿਲਾਈਆਂ ਆਪਣੀਆਂ ਇਹ ਪੈ ਜਾਂਦੀਆਂ ਨੇ। ਦੋ ਸਿਲਾਈਆਂ ਸਿੱਧੀ ਸਾਈਡ ਤੇ ਦੋ ਪੁੱਠੀ ਸਾਈਡ, ਫਿਰ ਦੋ ਸਿਲਾਈਆਂ ਆਪਣੀਆਂ ਸਿੱਧੀਆਂ ਮੂਹਰਲੀ ਸਾਈਡ ਤੋਂ ਪੈ ਜਾਂਦੀਆਂ ਤੇ ਦੋ ਸਿਲਾਈਆਂ ਮਗਰਲੀ ਸਾਈਡ ਤੋਂ ਪੁੱਠੀਆਂ ਪੈ ਜਾਂਦੀਆਂ, ਠੀਕ ਹੈ। ਚਾਰ ਸਿਲਾਈਆਂ ਉਹ ਹੋ ਜਾਂਦੀਆਂ ਨੇ। ਹਾਂਜੀ, ਮਗਰਲੀ ਸਿਲਾਈ ਆਪਾਂ ਸਾਰੀ ਪੁੱਠੀ ਪੁੱਠੀ ਬਣਾਉਣੀ ਆ। ਹਾਂਜੀ, ਆਪਾਂ ਇੰਨਾ ਕੁ ਡਿਜ਼ਾਈਨ ਬਣਾ ਲਿਆ। ਹੁਣ ਦੋ ਸਿਲਾਈਆਂ ਆਪਣੀਆਂ ਸਿੱਧੀ ਸਾਈਡ ਤੋਂ ਸਿੱਧੀਆਂ ਪੈਣਗੀਆਂ ਤੇ ਦੋ ਸਿਲਾਈਆਂ ਬੈਕ ਸਾਈਡ ਤੋਂ ਆਪਣੀਆਂ ਪੁੱਠੇ ਪੁੱਠੇ ਕੁੰਡੇ ਆਪਾਂ ਨੇ ਪਾ ਲੈਣੇ ਆ, ਠੀਕ ਆ ਜੀ। ਦੋ ਸਿਲਾਈਆਂ ਇਹ, ਦੋ ਸਿਲਾਈਆਂ ਸਿੱਧੀਆਂ, ਚਾਰ ਸਿਲਾਈਆਂ ਆਪਾਂ ਹੋਰ ਪਾ ਲੈਂਦੇ ਹਾਂ। ਹਾਂਜੀ, ਇਹ ਵਾਲਾ ਜਿਹੜਾ ਡਿਜ਼ਾਈਨ ਆ ਬਹੁਤ ਹੀ ਸੌਖਾ ਡਿਜ਼ਾਈਨ ਆ, ਸਿਰਫ ਸਿੱਧੇ ਪੁੱਠੇ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਠੀਕ ਆ ਜੀ। ਹਾਂਜੀ, ਮੂਹਰਲੀ ਸਾਈਡ ਤੋਂ ਬਣਿਆ ਹੋਇਆ ਇਦਾਂ ਦਾ ਲੱਗਦਾ ਇਹ ਵਾਲਾ ਡਿਜ਼ਾਈਨ ਤੇ ਬੈਕ ਸਾਈਡ ਤੋਂ ਇਦਾਂ ਬਣਦਾ, ਠੀਕ ਆ ਜੀ। ਬੈਕ ਸਾਈਡ ਵਾਲੀਆਂ ਆਪਣੀਆਂ ਸਾਰੀਆਂ ਸਿਲਾਈਆਂ ਪੁੱਠੀਆਂ ਪੁੱਠੀਆਂ ਪੈਣੀਆਂ ਨੇ ਤੇ ਇਹ ਵਾਲੀਆਂ ਸਿਲਾਈਆਂ 'ਚ ਦੋ ਸਿਲਾਈਆਂ 'ਚ ਆਪਾਂ ਨੇ ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ ਪਾਣੇ ਨੇ ਤੇ ਦੋ ਸਿਲਾਈਆਂ ਆਪਣੀਆਂ ਸਿੱਧੀ ਸਾਈਡ ਸਿੱਧੀਆਂ ਹੀ ਪੈ ਜਾਂਦੀਆਂ, ਠੀਕ ਹੈ ਜੀ। ਦੋ ਸਿਲਾਈਆਂ ਆਪਣੀਆਂ ਇਹ ਪੈ ਜਾਂਦੀਆਂ ਤੇ ਦੋ ਸਿਲਾਈਆਂ ਇਹ ਵਾਲੀਆਂ ਪੈ ਜਾਂਦੀਆਂ, ਠੀਕ ਹੈ ਜੀ। ਚਾਰ ਸਿਲਾਈਆਂ ਇਹ ਹੋ ਗਈਆਂ, ਚਾਰ ਸਿਲਾਈਆਂ ਆਪਣੀਆਂ ਮਗਰਲੀ ਸਾਈਡ ਦੀਆਂ ਪੁੱਠੀਆਂ ਸਿਲਾਈਆਂ, ਅੱਠ ਸਿਲਾਈਆਂ 'ਚ ਇਹ ਵਾਲਾ ਜਿਹੜਾ ਡਿਜ਼ਾਈਨ ਆ ਬਣ ਜਾਂਦਾ। 6-6 ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ, ਨਾਲੇ ਬਹੁਤ ਛੇਤੀ ਕੰਪਲੀਟ ਹੁੰਦਾ, ਕੋਈ ਔਖਾ ਨਹੀਂ, ਕੋਈ ਇਹਦੇ ਵਿੱਚ ਜਾਲੀ ਨਹੀਂ ਪਾਣੀ, ਠੀਕ ਆ ਜੀ। ਇੱਦਾਂ ਬਣਿਆ ਹੋਇਆ ਲੱਗਦਾ ਹੈ। ਤੁਹਾਨੂੰ ਇਹ ਵਾਲਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਜੀ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।